ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਟਾਈਮ ਹੋ ਗਿਆ ਸੀਗਾ ਜੀ ਆਥਣ ਦੇ ਨਾ 3:30 3:45 ਦਾ ਟਾਈਮ ਸੀ। ਤਰੀਕ ਸੀਗੀ 13 ਸਤੰਬਰ, ਦਿਨ ਸ਼ਨੀਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਇੱਥੇ ਮੈਂ ਧੋ ਰਹੀ ਸੀ ਜੀ ਚੁੰਨੀਆਂ ਕਾਟਨ ਦੀਆਂ ਜਿਹੜੀਆਂ ਆਪਣੀਆਂ ਘਰੇ ਲੈਣ ਵਾਲੀਆਂ। ਤੇ ਮੈਨੂੰ ਨਾ ਇਹ ਦੁਕਾਨ ਵਾਲੇ ਨੇ ਕਿਹਾ ਸੀ, ਕਹਿੰਦਾ ਵੀ ਤੁਸੀਂ ਇਹ ਚੁੰਨੀਆਂ ਵੀ ਮਸ਼ੀਨ 'ਚ ਨਾ ਧੋਇਓ, ਕਹਿੰਦਾ ਫਿਰ ਇਹਨਾਂ ਦੇ ਰੰਗ ਵੀ ਇੱਦਾਂ ਹੀ ਰਹਿਣਗੇ ਤੇ ਵੀ ਇਹ ਹੰਢਣਗੀਆਂ ਵੀ ਜ਼ਿਆਦਾ ਤੇ ਵੀ ਉੱਦਾਂ ਦੀਆਂ ਉੱਦਾਂ ਹੀ ਪਈਆਂ ਰਹਿਣਗੀਆਂ ਜਿਵੇਂ ਤੁਸੀਂ ਲੈ ਕੇ ਗਏ ਹੋ, ਵੀ ਬਸ ਮਸ਼ੀਨ 'ਚ ਨਾ ਧੋਇਓ, ਹੱਥਾਂ ਨਾਲ ਧੋਇਆ ਕਰਿਓ। ਤੇ ਤਾਂ ਕਰਕੇ ਮੈਂ ਇੱਥੇ ਹੱਥਾਂ ਨਾਲ ਧੋ ਰਹੀ ਸੀ ਇਹਨਾਂ ਨੂੰ। ਤੇ ਅਰਮਾਨ ਮੈਨੂੰ ਖਵਾ ਕੇ ਗਿਆ ਸੀ ਮਿਸ਼ਰੀ। ਅੱਜ ਆਪਣੇ ਨਾ ਜਿਹੜੇ ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਆ ਡਾਲੀ ਲੈਣ ਆਏ ਤੇ ਉਹ ਮਿਸ਼ਰੀ ਦਾ ਪ੍ਰਸ਼ਾਦ ਦੇ ਕੇ ਗਏ ਸੀਗੇ। ਤੇ ਫਿਰ ਮੈਂ ਅਰਮਾਨ ਲਈ ਰੱਖਿਆ ਸੀ ਕੁਛ, ਕਿਉਂਕਿ ਇਹ ਧਾਗੇ ਵਾਲੀ ਮਿਸ਼ਰੀ ਹੈ ਨਾ ਆਪਾਂ ਅੱਗੇ ਖਾਂਦੇ ਹੁੰਦੇ, ਤੇ ਅਰਮਾਨ ਨੇ ਨਹੀਂ ਖਾਧੀ ਹੋਈ ਸੀ ਕਦੇ ਧਾਗੇ ਵਾਲੀ ਮਿਸ਼ਰੀ। ਮੈਂ ਇਹਦੇ ਵਾਸਤੇ ਰੱਖੀ, ਮੈਂ ਕਿਹਾ ਅਰਮਾਨ ਪੁੱਤ ਦੇਖ ਵੀ, ਕਿਉਂਕਿ ਅਸੀਂ ਕਦੇ ਮਿਸ਼ਰੀ ਲੈ ਕੇ ਨਹੀਂ ਆਉਂਦੀ ਹੈ ਨਾ, ਜ਼ਰੂਰਤ ਹੀ ਨਹੀਂ ਕਦੇ ਪਈ। ਤੇ ਮੇਰੀ ਇਹ ਫੇਵਰੇਟ ਆ ਕਿਉਂਕਿ ਅਸੀਂ ਛੋਟੇ ਹੁੰਦੇ ਖਾਂਦੇ ਹੁੰਦੇ ਹੈ ਨਾ, ਤੁਸੀਂ ਵੀ ਖਾਧੀ ਹੋਣੀ ਆ। ਤੇ ਅਰਮਾਨ ਨੇ ਫਿਰ ਅੱਜ ਪਹਿਲੀ ਵਾਰ ਖਾਧੀ ਸੀਗੀ ਤੇ ਫਿਰ ਉਹਨੇ ਥੋੜ੍ਹੀ ਜਿਹੀ ਬਚੀ ਉਹਨੇ ਮੈਨੂੰ ਦੇ ਤੀ, ਕਿਉਂਕਿ ਤੁਹਾਨੂੰ ਪਤਾ ਨਾ ਮਿੱਠੇ ਦੇ ਕੀੜੀਆਂ ਬਹੁਤ ਜ਼ਿਆਦਾ ਆਉਂਦੀਆਂ। ਤੇ ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਸਾਰੀ ਖਾ ਕੇ ਵੀ ਕੌਲੀ ਧੋਣ ਨੂੰ ਧਰੇ ਵੀ ਉੱਥੇ ਸੈਲਫ 'ਤੇ ਨਾ ਰੱਖੀ, ਨਹੀਂ ਤਾਂ ਮੈਂ ਕਿਹਾ ਸਾਰੀਆਂ ਜਿਹੜੀਆਂ ਉੱਥੇ ਕੀੜੀਆਂ ਨਾਲ ਸੈਲਫ ਭਰ ਜਾਣੀ ਆ। ਇੱਕ ਜੀ ਪਤਾ ਨਹੀਂ ਕਿੱਥੋਂ ਆਉਂਦੀਆਂ ਨੇ, ਇੰਨੀਆਂ ਜ਼ਿਆਦਾ ਕੀੜੀਆਂ ਆ ਜਾਂਦੀਆਂ। ਮੈਂ ਸੈਲਫ 'ਤੇ ਯਾਨੀ ਕੋਈ ਵੀ ਖਾਣ ਵਾਲੀ ਚੀਜ਼ ਨਹੀਂ ਛੱਡਦੀ। ਤੁਸੀਂ ਐਂ ਸਮਝ ਲਓ ਵੀ ਜੇ ਇੱਕ ਦਾਣਾ ਚੀਨੀ ਦਾ ਵੀ ਗਿਰ ਗਿਆ ਨਾ, ਉਹ 'ਤੇ ਵੀ ਇੰਨੀਆਂ ਕੀੜੀਆਂ ਆ ਜਾਂਦੀਆਂ। ਇੱਥੋਂ ਤੱਕ ਜਿਹੜੀ ਬਾਬਾ ਜੀ ਦੇ ਅੱਗੇ ਆਪਾਂ ਵਿਛਾਈ ਹੋਈ ਨਾ ਕਾਰਪੇਟ, ਉਹਦੇ ਉੱਤੇ ਵੀ ਕੀੜੀਆਂ ਆ ਜਾਂਦੀਆਂ। ਜਦੋਂ ਪਾਠ ਕਰਨ ਬਹਿੰਦੇ ਹਾਂ ਫਿਰ ਚੜ੍ਹ ਜਾਂਦੀਆਂ। ਤੁਸੀਂ ਜ਼ਰੂਰ ਇਹਦਾ ਕੋਈ ਹੱਲ ਦੱਸਿਓ ਤੇ ਵੀ ਕੀ ਆਪਾਂ ਕਰ ਸਕਦੇ ਹਾਂ। ਵੈਸੇ ਤਾਂ ਕਈ ਜਾਣੇ ਕਹਿੰਦੇ ਹੁੰਦੇ ਵੀ ਹਲਦੀ ਪਾ ਦਿਓ ਫਿਰ ਵੀ ਨਹੀਂ ਆਉਂਦੀਆਂ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਹੈ ਨਾ, ਆਪਾਂ ਇਹਦਾ ਕੀ ਹੱਲ ਕਰ ਸਕਦੇ ਹਾਂ ਤੇ ਵੀ ਜਿਹਦੇ ਨਾਲ ਜਿਹੜੀਆਂ ਇਹ ਕੀੜੀਆਂ ਨਾ ਆਉਣ। ਤੇ ਪਹਿਲਾਂ ਨਹੀਂ ਸੀ ਆਉਂਦੀਆਂ, ਪਹਿਲਾਂ ਕਦੇ ਵੀ ਨਹੀਂ ਆਈਆਂ ਸੀ, ਇਸ ਵਾਰੀ ਤਾਂ ਬਹੁਤ ਹੀ ਜਾਣੀ ਜ਼ਿਆਦਾ ਬੁਰਾ ਹਾਲ ਹੈ। ਤੇ ਇਹ ਹੋ ਗਿਆ ਸੀ ਜੀ ਅਗਲਾ ਦਿਨ। ਅਗਲੇ ਦਿਨ ਦੀ ਨਾ ਦੁਪਹਿਰ ਦਾ ਟਾਈਮ ਹੈ, ਇੱਥੇ ਮੈਂ ਚਾਹ ਬਣਾ ਕੇ ਹਟੀ ਸੀ ਦੁਪਹਿਰ ਦੀ। ਤੇ ਨਾਲ ਹੀ ਅਰਮਾਨ ਕਹਿੰਦਾ ਮੰਮੀ ਨੂੰ ਰੋਟੀ ਵੀ ਦੇ ਦਿੱਤੀ। ਫਿਰ ਮੈਂ ਕਿਹਾ ਚੱਲ ਤੇਰੀ ਦਾਲ ਤਾਂ ਮੈਂ ਗਰਮ ਕਰ ਹੀ ਰਹੀ ਹਾਂ, ਮੰਮੀ ਨੂੰ ਵੀ ਫੜਾ ਦਾਂ। ਮੰਮੀ ਨੂੰ ਅੱਜ ਹੋਇਆ ਹੋਇਆ ਸੀ ਬੁਖਾਰ, ਉਹ ਪਏ ਸੀਗੇ ਤੇ ਮੈਂ ਕਿਹਾ ਚੱਲ ਵੀ ਨਾਲ ਹੀ ਹੁਣ ਰੋਟੀ ਖਾ ਲੈਣਗੇ ਤੇ ਵੀ ਤਾਂ ਕਿ ਜਿਹੜੀ ਆਪਣੀ ਦੁਪਹਿਰ ਦੀ ਦਵਾਈ ਆ ਹੈ ਨਾ ਉਹ ਵੀ ਲੈ ਲੈਣਗੇ। ਤੇ ਅਰਮਾਨ ਦੇ ਡੈਡੀ ਘਰੇ ਹੈ ਨਹੀਂ ਸੀਗੇ, ਫਿਰ ਮੈਂ ਉਹਨਾਂ ਦੀ ਦਾਲ ਕੱਢ ਕੇ ਫਰਿੱਜ 'ਚ ਰੱਖਤੀ ਸੀ। ਮੈਂ ਕਿਹਾ ਉਹਨਾਂ ਦੇ ਆਏ 'ਤੇ ਗਰਮ ਕਰ ਲੂੰਗੀ। ਤੇ ਮੈਂ ਇੱਥੇ ਅਰਮਾਨ ਤੇ ਉਹਦੀ ਨਾਨੀ ਦੀ ਜਿਹੜੀ ਦਾਲ ਗਰਮ ਕਰੀ ਸੀ। ਤੇ ਮੈਂ ਅੱਜ ਰੋਟੀ ਖਾਣੀ ਨਹੀਂ ਸੀ, ਦਿਲ ਹੀ ਨਹੀਂ ਸੀ ਕਰ ਰਿਹਾ, ਗਰਮੀ 'ਚ ਜੀਅ ਨਹੀਂ ਕਰਦਾ ਹੈ ਨਾ ਰੋਟੀ ਖਾਣ ਨੂੰ।
ਤੇ ਆਹ ਦੇਖੋ ਜੀ, ਆਪਣੇ ਸਬਜ਼ੀ ਦੇ ਬੂਟੇ, ਇਹਨਾਂ ਨੂੰ ਫਲ ਲੱਗਣ ਲੱਗ ਗਏ ਨੇ। ਜਿਹੜਾ ਆਹ ਬੂਟਾ ਨਾ, ਅਰਮਾਨ ਦੇ ਡੈਡੀ ਦਾ ਕਹਿੰਦੇ ਮਿਰਚਾਂ ਦਾ ਬੂਟਾ, ਪਰ ਮੈਨੂੰ ਇਹ ਸ਼ਿਮਲਾ ਮਿਰਚ ਦਾ ਬੂਟਾ ਲੱਗਦਾ, ਕਿਉਂਕਿ ਹੈ ਨਾ ਸ਼ਿਮਲਾ ਮਿਰਚ ਦੇ ਪੱਤੇ ਜਿਹੜੇ ਹੁੰਦੇ ਚੌੜੇ ਹੁੰਦੇ ਆ, ਮਿਰਚ ਦੇ ਜਿਹੜੇ ਪੱਤੇ ਹੁੰਦੇ ਇੰਨੇ ਚੌੜੇ ਨਹੀਂ ਹੁੰਦੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਾਹਦਾ ਬੂਟਾ ਲੱਗਦਾ। ਫੁੱਲ ਤਾਂ ਲੱਗਣ ਲੱਗ ਗਏ ਨੇ, ਬਾਕੀ ਫਲ ਲੱਗੇ ਤੋਂ ਹੀ ਪਤਾ ਲੱਗੂ ਹੈ ਨਾ ਵੀ ਕੀ ਚੀਜ਼ ਹੈ ਇਹ। ਤੇ ਆਪਣੇ ਤਿੰਨ ਬੂਟੇ ਲਾਏ ਹੋਏ ਨੇ ਜਿਹੜੇ ਮਿਰਚਾਂ ਵਾਲੇ ਨੇ, ਤੇ ਤਿੰਨ ਹੀ ਆਪਾਂ ਟਮਾਟਰਾਂ ਦੇ ਲਾਏ ਹੋਏ ਨੇ। ਜ਼ਿਆਦਾ ਆਪਾਂ ਨੂੰ ਬੂਟੇ ਹਲੇ ਮਿਲੇ ਨਹੀਂ ਸੀਗੇ, ਤੇ ਕਿਉਂਕਿ ਹਲੇ ਪੌਦ ਹੈ ਨਾ ਘੱਟ ਆਉਣੀ ਸ਼ੁਰੂ ਹੋਈ ਸੀ। ਤੇ ਟਮਾਟਰਾਂ ਦੇ ਬੂਟਿਆਂ ਨੂੰ ਨਾ ਥੋੜ੍ਹੀ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋ ਗਈ ਹੈ, ਨਹੀਂ ਜਿਵੇਂ ਆਪਾਂ ਕਹਿੰਦੇ ਹਾਂ ਪੱਤਾ ਮਰੋੜ ਜਿਹੜੀ ਬਿਮਾਰੀ ਜਿਹੀ ਹੁੰਦੀ ਆ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਤੇ ਆਹ ਦੇਖੋ, ਆਹ ਇੱਦਾਂ ਦੀ ਬਿਮਾਰੀ ਜਿਹੀ ਹੋਣ ਲੱਗ ਗਈ, ਤੇ ਇਹਦੇ ਲਈ ਮੈਂ ਔਰਗੈਨਿਕ ਸਪਰੇਅ ਕਰੂੰਗੀ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਾਂ ਤਾਂ ਇਸ ਵੀਡੀਓ 'ਚ ਕਰ ਦੂੰਗੀ ਸ਼ੇਅਰ, ਨਹੀਂ ਅਗਲੀ ਵੀਡੀਓ ਦੇ ਵਿੱਚ। ਆਹ ਦੇਖੋ ਪੱਤਿਆਂ ਨੂੰ ਇੱਦਾਂ ਦੀ ਬਿਮਾਰੀ ਹੈ ਨਾ, ਤੇ ਇਹਦੇ ਨਾਲ ਫਿਰ ਪੱਤਿਆਂ ਦੀ ਜਿਹੜੀ ਸੌਰੀ ਪੌਦਿਆਂ ਦੀ ਗਰੋਥ ਵੀ ਰੁਕ ਜਾਂਦੀ ਹੈ, ਤੇ ਨਾਲ ਜਿਹੜਾ ਫਲ ਆ ਉਹ ਵੀ ਨਹੀਂ ਲੱਗਦਾ ਪੂਰਾ। ਤਾਂ ਕਰਕੇ ਫਿਰ ਆਪਾਂ ਜਿਹੜੀ ਔਰਗੈਨਿਕ ਸਪਰੇਅ ਕਰਾਂਗੇ ਅੱਜ ਇਹ 'ਤੇ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆਹ ਦੇਖੋ ਜਿਹਦੇ ਵਿੱਚ ਆਟਾ ਜਿਹੜਾ ਦਾਣਾ ਉਹ ਡੋਲ੍ਹਿਆ ਪਿਆ, ਆਪਣੀ ਨਾ ਵੱਛੀ ਖੁੱਲ੍ਹ ਗਈ ਸੀ ਤੇ ਅਰਮਾਨ ਨੇ ਦਾਣਾ ਕੋਲ ਹੀ ਰੱਖਤਾ, ਉਹਨੇ ਸਾਰਾ ਦਾਣਾ ਬੋਰੀ ਇੱਕਦਮ ਖਿੱਚ ਲਈ ਤੇ ਬੂਟਿਆਂ ਦੇ ਉੱਤੇ ਜਿਹੜਾ ਦਾਣਾ ਪੈ ਗਿਆ। ਤੇ ਹੁਣ ਇਹਨਾਂ ਨੂੰ ਆਪਾਂ ਪਾਣੀ ਪਾਵਾਂਗੇ, ਉਦੋਂ ਫਿਰ ਪੱਤੇ ਵਗੈਰਾ ਚੰਗੀ ਤਰ੍ਹਾਂ ਧੋਤੇ ਜਾਣਗੇ। ਤੇ ਆਹ ਆਪਣੀਆਂ ਬੇਲਾਂ ਲਾਈਆਂ ਹੋਈਆਂ ਖੀਰਿਆਂ ਦੀਆਂ ਹੈ ਨਾ, ਤੇ ਨਾਲੇ ਦੋ ਲੌਕੀ ਦੀਆਂ ਬੇਲਾਂ ਲਾਤੀਆਂ ਸੀ ਮੈਂ। ਲੌਕੀ ਵੈਸੇ ਲੱਗਣੀ ਤਾਂ ਕੀ ਹੈ, ਪਰ ਚੱਲ ਲਾ ਕੇ ਦੇਖ ਲਈਆਂ, ਮੈਂ ਕਿਹਾ ਦੇਖਦੇ ਹਾਂ ਨਾ। ਆਹ ਦੇਖੋ ਇੱਕ ਆਪਾਂ ਆਹ ਤਰੀਕਾ ਲੱਭਿਆ ਇੱਕ, ਤੇ ਇਹ ਵੀ ਆਪਾਂ ਬੇਲਾਂ ਲਾਈਆਂ ਹੋਈਆਂ। ਤੇ ਮੈਨੂੰ ਬਹੁਤ ਸ਼ੌਂਕ ਆ ਹੈ ਨਾ ਵੀ ਘਰ ਦੀ ਦਾਲ ਸਬਜ਼ੀ ਹੋਵੇ, ਹਰ ਇੱਕ ਚੀਜ਼ ਆਪਾਂ ਘਰੇ ਉਗਾਈਏ ਤਾਂ ਕਿ ਆਪਣੇ ਚਾਰ ਪੈਸੇ ਵੀ ਬਚਣ। ਇਹਦੇ ਨਾਲ ਆਪਣਾ ਦਿਮਾਗ ਵੀ ਬੜਾ ਸ਼ਾਂਤ ਰਹਿੰਦਾ ਜਦੋਂ ਆਪਾਂ ਕੰਮ 'ਚ ਬਿਜ਼ੀ ਰਹਿੰਦੇ ਹਾਂ। ਦੇਖੋ ਆਹ ਬਿਮਾਰੀ ਹੈ ਜੀ, ਇਹਦੇ ਲਈ ਆਪਾਂ ਸਪਰੇਅ ਕਰਨੀ ਅੱਜ। ਤੇ ਨਾਲੇ ਇਹਦੇ ਨਾਲ ਹੈ ਨਾ ਦਿਮਾਗ ਆਪਣਾ ਸ਼ਾਂਤ ਰਹਿੰਦਾ ਗਾ, ਵੀ ਆਪਾਂ ਨੂੰ ਐਂ ਹੋ ਜਾਂਦਾ ਵੀ ਬਿਜ਼ੀ ਰਹਿੰਦੇ ਹਾਂ ਤਾਂ ਆਪਣਾ ਮਨ ਨਹੀਂ ਇੱਧਰ ਉੱਧਰ ਗੱਲਾਂ 'ਚ ਲੱਗਦਾ। ਤੇ ਨਾਲ ਹੀ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਤੁਸੀਂ ਦੇਖੀ ਜਾਣਾ ਵੀਡੀਓ ਦੇ ਵਿੱਚ ਜੀ, ਮੈਂ ਸਾਰਾ ਕੰਮ ਆਪਦਾ ਤਕਰੀਬਨ ਆਪ ਹੀ ਕਰਦੀ ਹਾਂ, ਮੈਂ ਨਹੀਂ ਕਿਸੇ ਤੋਂ ਬਾਹਰੋਂ ਕੰਮ ਕਰਾਉਂਦੀ, ਕਿਉਂਕਿ ਮੈਨੂੰ ਐਂ ਹੁੰਦਾ ਗਾ ਹੈ ਨਾ ਵੀ ਨਾਲੇ ਤਾਂ ਜੇ ਆਪਾਂ ਕਿਸੇ ਤੋਂ ਕੰਮ ਕਰਾਵਾਂਗੇ ਪੈਸੇ ਦੀ ਵੇਸਟੇਜ ਆ, ਨਾਲੇ ਇਹ ਆ ਵੀ ਆਪ ਕੰਮ ਕਰਾਂਗੇ ਤਾਂ ਸਿਹਤ ਵੀ ਠੀਕ ਰਹਿੰਦੀ ਆ, ਦਿਮਾਗ ਵੀ ਠੀਕ ਰਹਿੰਦਾ ਹੈ ਨਾ। ਤੇ ਮੈਨੂੰ ਕਈ ਵਾਰੀ ਨਾ ਕਮੈਂਟ ਆਉਂਦਾ ਵੀ ਤੁਸੀਂ ਅੱਡ ਕਿਉਂ ਹੋਏ, ਜਾਂ ਕਈ ਵਾਰੀ ਕਮੈਂਟ ਆਉਂਦਾ ਤੁਹਾਡਾ ਇਨ-ਲਾਜ਼ ਫੈਮਿਲੀ ਕਿੱਥੇ ਆ ਹੈ ਨਾ। ਤੇ ਤਾਂ ਕਰਕੇ ਫਿਰ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅੱਡ ਦੇਖੋ ਜੀ ਸਾਨੂੰ ਹੋਇਆਂ ਨੂੰ ਹੋ ਗਏ ਮੇਰੇ ਖਿਆਲ ਦੇ ਵਿੱਚ 6-7 ਸਾਲ ਹੋ ਗਏ ਅੱਡ ਹੋਇਆਂ ਨੂੰ। ਤੇ ਬਾਕੀ ਜਦੋਂ ਹੈ ਨਾ ਪਰਿਵਾਰ ਦੇ ਵਿੱਚ ਨਾ ਜੇ ਕਹਿੰਦੇ ਹੁੰਦੇ ਆ ਪਰਿਵਾਰ ਦੇ ਵਿੱਚ ਇਕੱਠ ਤਾਂ ਨਿਭਦਾ ਜੇ ਆਪਾਂ ਸਾਰਿਆਂ ਨੂੰ ਇੱਕ ਸਮਾਨ ਰੱਖੀਏ। ਜਦੋਂ ਥੋੜ੍ਹਾ ਬਹੁਤਾ ਭੇਦਭਾਵ ਜਿਹਾ ਹੋਣ ਲੱਗ ਜੇ, ਫਿਰ ਸੁਭਾਵਿਕ ਆ ਪਰਿਵਾਰ ਦਾ ਟੁੱਟਣਾ ਤੈਅ ਹੁੰਦਾ ਹੀ ਆ, ਹੈ ਨਾ। ਮੈਂ ਬਹੁਤ ਕੰਮ ਕਰਿਆ ਜੀ, ਮਤਲਬ ਇਕੱਠੇ ਪਰਿਵਾਰ ਦੇ ਵਿੱਚ ਵੀ ਕੀਤਾ ਮੈਂ। ਰੋਟੀਆਂ ਵਗੈਰਾ ਕਦੇ ਮੈਂ ਕਿਸੇ ਨੂੰ ਮਨ੍ਹਾ ਨਹੀਂ ਕੀਤਾ, ਮੈਂ ਰੋਟੀ ਨਹੀਂ ਲਾਹੁਣੀ ਆ, ਹੈ ਨਾ। ਸਾਡੇ ਮੈਨੂੰ ਅੱਜ ਵੀ ਯਾਦ ਹੈ ਅਤੇ ਸਾਡੇ ਨਾ ਇੱਥੇ ਵੋਟਾਂ ਹੋਣੀਆਂ ਅਤੇ ਮੇਰੇ ਸਹੁਰੇ ਨੇ ਇੱਕ ਦਿਨ ਪਹਿਲਾਂ ਸਮਾਨ ਲਿਆ ਕੇ ਰੱਖ ਦੇਣਾ ਵੀ ਭਾਈ ਕੱਲ੍ਹ ਨੂੰ ਵੋਟਾਂ ਵਾਲਿਆਂ ਨੂੰ ਰੋਟੀ ਦੇਣੀ ਆ। ਪੁਲਿਸ ਵਾਲਿਆਂ ਨੂੰ, ਡਿਊਟੀ ਲੱਗਣ ਵਾਲਿਆਂ ਨੂੰ, ਸਾਰਿਆਂ ਨੂੰ ਰੋਟੀ ਸਾਡੇ ਘਰੋਂ ਜਾਂਦੀ ਸੀ। ਨਾਲੇ ਅਸੀਂ ਉਸ ਟਾਈਮ ਸਰਪੰਚ ਨਹੀਂ ਸੀਗੇ, ਲੰਬੜਦਾਰ ਹੀ ਸੀਗੇ, ਹੈ ਨਾ। ਅਤੇ ਮੈਂ ਕਦੇ ਵੀ ਮਨ੍ਹਾ ਨਹੀਂ ਕੀਤਾ, ਹੈ ਨਾ, ਵੀ ਕਿਉਂ ਜਾਂ ਇੰਨੇ ਨੂੰ ਮੈਂ ਨਹੀਂ ਲਾਹ ਸਕਦੀ। ਮੈਂ ਮਤਲਬ ਸਵੇਰੇ ਉੱਠ ਕੇ ਸਾਝਰੇ ਦਾਲ ਸਬਜ਼ੀ ਸਾਰਾ ਕੁਛ ਬਣਾਉਣਾ ਅਤੇ ਇੱਕ ਦਿਨ ਤਾਂ ਰਾਤ ਨੂੰ ਰੋਟੀ ਜਾਂਦੀ ਹੁੰਦੀ, ਦੂਜੇ ਦਿਨ ਯਾਨੀ ਕਿ ਦੁਪਹਿਰ ਤੱਕ ਦੀ ਰੋਟੀ ਜਾਂਦੀ ਹੁੰਦੀ। ਤਿੰਨ ਚਾਰ ਡੰਗਾਂ ਦੀ ਰੋਟੀ ਤੁਸੀਂ ਐਂ ਸਮਝ ਲਓ ਵੀ ਸਾਡੇ ਘਰੋਂ ਜਾਂਦੀ ਹੁੰਦੀ ਅਤੇ ਉਹ ਵੀ ਐਂ ਥੋੜ੍ਹੀ ਬਹੁਤੀ ਨਹੀਂ ਵੀ ਇੱਕ ਜਿੱਦਣ ਵੋਟਾਂ ਹੁੰਦੀਆਂ ਉੱਦਣ ਤੁਸੀਂ ਐਂ ਸਮਝ ਲਓ ਵੀ ਇੱਕ ਵਾਰੀ ਤਾਂ ਤਿੰਨ ਪਰਾਤਾਂ ਆਟੇ ਦੀਆਂ ਪੱਕ ਗਈਆਂ ਸੀ। ਇੰਨੀ ਜਿੰਨੀਆਂ ਸਬਜ਼ੀਆਂ, ਦਾਲਾਂ ਅਤੇ ਦਹੀਂ ਰਾਇਤਾ ਵਗੈਰਾ ਸਾਰਾ ਕੁਛ ਮੈਂ ਆਪ ਤਿਆਰ ਕਰ ਲੈਂਦੀ। ਰੋਟੀ ਲਹਾਉਣ ਵੇਲੇ ਮੇਰੇ ਚਾਚੇ ਸਹੁਰੇ ਦੀਆਂ ਕੁੜੀਆਂ ਹੁੰਦੀਆਂ, ਉਹਨਾਂ ਨੇ ਆ ਜਾਣਾ, ਰੋਟੀ ਮੇਰੇ ਨਾਲ ਉਹ ਲਹਾਉਂਦੀਆਂ ਸੀ, ਲਾਹੁੰਦੀਆਂ ਪਰ ਅਸੀਂ ਉਸ ਟਾਈਮ ਗੈਸ 'ਤੇ ਹੀ ਹੁੰਦੀਆਂ ਸੀ, ਹੈ ਨਾ। ਅਤੇ ਉਹਨੇ ਇੱਕ ਜਾਣੀ ਨੇ ਅਸੀਂ ਪਾਈ ਜਾਣੀ, ਇੱਕ ਜਾਣੀ ਨੇ ਰਾੜੀ ਜਾਣੀ, ਪਰ ਦਾਲ ਸਬਜ਼ੀ ਮੈਂ ਪਹਿਲਾਂ ਤਿਆਰ ਕਰ ਲੈਂਦੀ। ਦਾਲ ਸਬਜ਼ੀ ਵੀ ਕੋਈ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਮਟਰ ਪਨੀਰ ਹੋਣਾ, ਦਾਲ ਮੱਖਣੀ ਹੋਣੀ, ਨਾਲ ਚੌਲ ਹੋਣੇ, ਨਾਲ ਰਾਇਤਾ ਹੋਣਾ, ਨਾਲ ਸਲਾਦ ਹੋਣਾ। ਅਤੇ ਇੱਥੋਂ ਤੱਕ ਕਿ ਵੀ ਜਿਹੜੇ ਵੋਟਾਂ ਵਾਲੇ ਹੁੰਦੇ ਉਹ ਵੀ, ਹੈ ਨਾ, ਕਹਿ ਕੇ ਜਾਂਦੇ ਵੀ ਨੰਬਰਦਾਰ, ਅਸੀਂ ਰੋਟੀ ਤਾਂ ਬਹੁਤ ਜਗ੍ਹਾ ਖਾਧੀ ਆ, ਪਰ ਅਸੀਂ ਤੁਹਾਡੇ ਘਰ ਵਰਗੀ ਰੋਟੀ ਨਹੀਂ ਕਦੇ ਕਿਸੇ 'ਤੇ ਖਾਧੀ। ਅਤੇ ਕਿਉਂਕਿ ਹੈ ਨਾ ਮੇਰੇ ਦੇਖੋ ਪੇਕੇ ਘਰ ਵੀ ਜਦੋਂ ਕੋਈ ਆਉਂਦਾ ਹੈ ਵੀ ਸਾਡੇ ਬਹੁਤ ਆਦਰ ਸਨਮਾਨ ਨਾਲ ਅਗਲੇ ਦਾ ਜਾਣੀ ਆਓ ਭਗਤ ਕੀਤੀ ਜਾਂਦੀ, ਅਗਲੇ ਨੂੰ ਰੋਟੀ ਪਾਣੀ ਖਵਾਇਆ ਜਾਂਦਾ, ਹੈ ਨਾ। ਅਤੇ ਬਾਕੀ ਜਦੋਂ ਆਪਾਂ ਇਹੋ ਜਿਹਾ ਕੁਛ ਦੇਖਦੇ ਹਾਂ ਆਪਦੇ ਪਰਿਵਾਰ 'ਚ, ਫਿਰ ਆਪਣਾ ਨੇਚਰ ਵੀ ਉੱਦਾਂ ਦਾ ਹੀ ਬਣ ਜਾਂਦਾ, ਫਿਰ ਆਪਾਂ ਉੱਦਾਂ ਦੀ ਆਪਦੀ ਜ਼ਿੰਦਗੀ 'ਚ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਹੈ ਨਾ। ਪਰ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਨਾ, ਮਤਲਬ ਜਦੋਂ ਮੇਰਾ ਵਿਆਹ ਹੋਇਆ ਸੀ ਪਹਿਲਾਂ ਨਾ ਲੋਕ ਕਹਿੰਦੇ ਹੁੰਦੇ ਵੀ ਚੰਡੀਗੜ੍ਹ ਦੀ, ਇਹਨੇ ਕੰਮ ਨਹੀਂ ਕਰਨਾ, ਅਤੇ ਪਰ ਬਾਅਦ 'ਚ ਉਹੀ ਹੈਰਾਨ ਹੋ ਗਏ ਵੀ ਇੰਨਾ ਕੰਮ ਕਰਦੀ ਹੈ। ਮੈਂ ਕਦੇ ਕਿਸੇ ਨੂੰ ਕੰਮ ਵਾਲੀ ਨੂੰ ਨਹੀਂ ਸੀ ਲਾਇਆ। ਮੇਰੇ ਆਉਣ ਤੋਂ ਪਹਿਲਾਂ ਜਿਹੜੀਆਂ ਲੱਗੀਆਂ ਹੋਈਆਂ ਸੀ, ਬਲਕਿ ਮੈਂ ਉਹ ਵੀ ਹਟਾਤੀਆਂ ਸੀ, ਮੈਂ ਆਪਣੇ ਕੰਮ ਆਪ ਹੀ ਕਰਨੇ। ਅਤੇ ਵੀ ਪਰ ਫਿਰ ਵੀ ਮੈਨੂੰ ਇਹ ਸੁਣਨਾ ਪਿਆ ਵੀ ਇਹਨੇ ਤਾਂ ਕਦੇ ਰੋਟੀ ਨਹੀਂ ਲਾਹੀ, ਇਹਨੇ ਤਾਂ ਕਦੇ ਕੰਮ ਨਹੀਂ ਕੀਤੀ, ਮੇਰੇ ਰਿਸ਼ਤੇਦਾਰਾਂ ਕੋਲੇ, ਮੇਰੇ ਪੇਕਿਆਂ ਕੋਲੇ, ਹੈ ਨਾ। ਫਿਰ ਉਦੋਂ ਮਨ ਟੁੱਟ ਜਾਂਦਾ ਵੀ ਇੰਨਾ ਕਰਕੇ ਵੀ ਅਗਰ ਆਪਾਂ ਆਹ ਸੁਣਨਾ ਤਾਂ ਫਿਰ ਫਾਇਦਾ ਹੀ ਕੀ, ਹੈ ਨਾ, ਕਰਨ ਦਾ। ਤਾਂ ਫਿਰ ਉਦੋਂ ਪਰਿਵਾਰਾਂ ਦਾ ਟੁੱਟਣਾ ਸੁਭਾਵਿਕ ਜਿਹਾ ਹੁੰਦਾ। ਅਤੇ ਫਿਰ ਮੈਂ ਇਹ ਵੀ ਮੈਨੂੰ ਤਾਂ ਸੁਣਾਇਆ ਗਿਆ, ਮਤਲਬ ਕਿ ਸਾਡੇ ਜਾਣ ਪਛਾਣ ਵਾਲਿਆਂ 'ਚੋਂ ਕਹਿੰਦੇ, ਮੈਨੂੰ ਇਹ ਟੋਂਟ ਮਾਰੀ ਵੀ ਮੇਰੀ ਕੁੜੀ ਤਾਂ ਨਹੀਂ ਇੱਦਾਂ ਫੁਕਰੀ ਹੈਗੀ, ਹੈ ਨਾ। ਅਤੇ ਵੀ ਫੁਕਰਪੁਣੇ ਵਾਲੀ ਗੱਲ ਨਹੀਂ ਹੁੰਦੀ, ਹੈ ਨਾ, ਤਾਂ ਮਾਂ ਬਾਪ ਦੇ ਦਿੱਤੇ ਹੋਏ ਸੰਸਕਾਰ ਹੁੰਦੇ ਆ। ਜੇ ਸਾਡੇ ਘਰੇ ਤਾਂ ਜੀ ਦੇਖੋ ਪੇਕੇ ਘਰ ਮੇਰੇ ਕੁੱਤਾ ਵੀ ਕਦੇ ਕੋਈ ਭੁੱਖਾ ਨਹੀਂ ਗਿਆ, ਅਤੇ ਬੰਦੇ ਨੇ ਤਾਂ ਜਾਣਾ ਹੀ ਕੀ ਆ, ਹਮੇਸ਼ਾ ਰੋਟੀ ਖਵਾ ਕੇ ਤੋਰਨੀ ਆ ਹਰ ਇੱਕ ਨੂੰ। ਅਤੇ ਫਿਰ ਮੈਨੂੰ ਇਹੋ ਜਿਹੇ ਸਿਖਾ ਕੇ ਮੇਰੇ ਮਾਂ ਬਾਪ ਨੇ ਭੇਜਿਆ ਸੀ ਵੀ ਕਦੇ ਵੀ ਸਾਨੂੰ ਇਸ ਚੀਜ਼ ਦਾ ਲਾਂਭਾ ਨਹੀਂ ਆਉਣਾ ਚਾਹੀਦਾ ਵੀ ਰੋਟੀ ਪਾਣੀ ਕੰਨੀਓਂ ਕਦੇ ਜਵਾਬ ਨਹੀਂ ਦੇਣਾ ਕਿਸੇ ਨੂੰ।
ਮੇਰੇ ਦਾਦਾ ਜੀ ਦਾ ਇਹ ਸੁਭਾਅ ਹੁੰਦਾ ਸੀ ਜੀ, ਮੇਰੀ ਸੱਸ ਨੂੰ ਗਏ ਨੂੰ ਪੁੱਛਣਾ ਵੀ ਸਾਡੀ ਕੁੜੀ ਕੰਮ ਨੂੰ ਜਵਾਬ ਤਾਂ ਨਹੀਂ ਦਿੰਦੀ ਤੁਹਾਨੂੰ, ਜਾਂ ਤੁਹਾਨੂੰ ਕੰਮ ਨੂੰ ਤਾਂ ਨਹੀਂ ਕਹਿੰਦੀ। ਮਤਲਬ ਇੱਦਾਂ ਦਾ ਪਰਿਵਾਰ ਸੀ ਮੇਰਾ। ਹੁਣ ਇਹਨੂੰ ਅਗਲਾ ਫੁਕਰਪੁਣਾ ਮੰਨਦਾ ਜਾਂ ਕੀ ਮੰਨਦਾ, ਉਹ ਅਗਲੇ ਦੀ ਸੋਚ ਆ, ਹੈ ਨਾ। ਮੇਰੇ ਮਾਂ ਬਾਪ ਨੇ ਕਦੇ ਇਹ ਨਹੀਂ ਸਿਖਾ ਕੇ ਭੇਜਿਆ ਵੀ ਆਏ ਗਏ ਨੂੰ ਪੁੱਛਣਾ ਨਹੀਂ, ਆਏ ਗਏ ਨੂੰ ਚਾਹ ਨਹੀਂ ਪੁੱਛਣੀ। ਰਿਸ਼ਤੇਦਾਰ ਵੀ ਸਾਡੇ ਮਤਲਬ ਉਹਨਾਂ ਦੇ ਸਾਥ ਦਿੰਦੇ ਆ, ਜਿਹੜਾ ਆਏ ਗਏ ਨੂੰ ਪੁੱਛੇ ਨਾ, ਉਹਨੂੰ ਸਿਆਣਾ ਸਮਝਦੇ ਨੇ, ਆਏ ਗਏ ਨੂੰ ਚਾਹ ਪਾਣੀ ਨਾ ਪੁੱਛੇ। ਅਤੇ ਇੱਥੇ ਜਿੰਨਾ ਕੀਤਾ ਓਨਾ ਨਿਹਫਲ ਹੀ ਹੋਇਆ। ਸੋ ਤਾਂ ਕਰਕੇ ਫਿਰ ਸਾਡੇ ਪਰਿਵਾਰ ਦਾ ਟੁੱਟਣਾ ਤਾਂ ਤੈਅ ਸੀਗਾ ਹੀ। ਮੈਂ ਕਹਿੰਦੀ ਇਹੀ ਸਮਝਦਾਰੀ ਹੁੰਦੀ ਆ, ਹੈ ਨਾ, ਵੱਡਿਆਂ ਦਾ ਜ਼ਿੰਮੇਵਾਰੀ ਬਣਦੀ ਹੈ, ਕੰਮ ਵੰਡ ਕੇ ਦੇਣੇ ਚਾਹੀਦੇ ਆ। ਇੱਕ ਸਮਾਨ ਰੱਖੋ ਸਾਰਿਆਂ ਨੂੰ, ਜਿੱਥੇ ਜਿਹਦੀ ਗਲਤੀ ਆ ਉਹਨੂੰ ਉੱਥੇ ਘੂਰੋ ਵੀ ਆਹ ਤੇਰੀ ਗਲਤੀ ਆ। ਸੋ ਇਸੇ ਕਰਕੇ ਜੀ ਬਸ ਸਾਨੂੰ ਇਹ ਕਦਮ ਚੁੱਕਣਾ ਪਿਆ, ਹੈ ਨਾ। ਅਤੇ ਚਲੋ ਜੀ, ਅਤੇ ਹੁਣ ਇੱਥੇ ਮੈਂ ਲੱਗ ਗਈ ਸੀ ਜੀ ਆਲੂ ਉਬਾਲਣੇ। ਸਵੇਰੇ ਆਪਾਂ ਰੋਟੀ ਲਾਉਣੀ ਆਲੂ ਵਾਲੀ। ਅਰਮਾਨ ਕਹਿੰਦਾ ਮੈਨੂੰ ਆਲੂ ਵਾਲੀ ਰੋਟੀ ਲਾ ਕੇ ਦਿਓ ਕੱਲ੍ਹ ਨੂੰ, ਬਹੁਤ ਟਾਈਮ ਹੋ ਗਿਆ। ਅਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਹੈ ਨਾ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।